ਜਾਂ ਤਾਂ ਭਾਈ ਕੀਵੀ ਬਣ ਜਾਓ, NewZealand ਦੇ ਵਾਸੀ ਬਣ ਜਾਓ, ਜਾਂ ਫਿਰ ਇੱਥੋਂ ਚਲੇ ਜਾਓ। ਇਹ ਕਹਿਣਾ ਹੈ ਉਹਨਾਂ ਖੱਬੇ ਪੱਖੀ ਗੁੱਟਾਂ ਦਾ ਜਿਹੜੇ ਅੱਜ ਕੱਲ੍ਹ NewZealand ਦੇ ਵਿੱਚ ਵਿਰੋਧ ਪ੍ਰਦਰਸ਼ਨ ਕਰਦੇ ਨਜ਼ਰ ਆਉਂਦੇ ਨੇ। ਪਰ ਇੱਥੇ ਆਪਾਂ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋ ਸਕਦੇ ਕਿ ਸ਼ਾਇਦ ਦੁਨੀਆ ਦਾ ਕੋਈ ਅਜਿਹਾ ਦੇਸ਼ ਹੋਊਗਾ ਜਿੱਥੇ Punjabi ਨਾ ਵਸਦੇ ਹੋਣ, ਜਿੱਥੇ ਉਹਨਾਂ ਨੇ ਆਪਣੀਆਂ ਮਿਹਨਤਾਂ ਦੇ ਨਾਲ ਉੱਚੀਆਂ ਮੱਲਾਂ ਨਾ ਮਾਰੀਆਂ ਹੋਣ। ਪੂਰੀ ਦੁਨੀਆ 'ਚ ਮਾਣ ਖੱਟਣ ਵਾਲੇ ਕਿਤੇ ਨਾ ਕਿਤੇ ਵੱਖਰੇ ਹੋਣ ਦਾ ਅਕਸਰ ਵਿਰੋਧ ਵੀ ਚੱਲਦੇ ਆਏ ਨੇ, ਭਾਵੇਂ ਉਹ ਰੰਗ ਰੂਪ ਪਹਿਰਾਵੇ ਦਾ ਵਿਰੋਧ ਹੋਵੇ ਜਾਂ ਫਿਰ ਕੰਮ ਕਾਜ ਜਾਂ ਨੌਕਰੀਆਂ ਵਿੱਚ ਮੋਹਰੀ ਹੋਣ ਦਾ ਵਿਰੋਧ ਹੋਵੇ। ਕੁੱਲ ਮਿਲਾ ਕੇ ਜਿੱਥੇ ਪੰਜਾਬੀਆਂ ਨੇ ਆਪਣੀ ਮਿਹਨਤ ਦੇ ਨਾਲ ਸਫਲਤਾ ਦੇ ਝੰਡੇ ਗੱਡੇ ਨੇ, ਉੱਥੇ ਉਹਨਾਂ ਨੂੰ ਕਈ ਵਾਰ ਤਿੱਖੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਅਜਿਹਾ ਹੀ ਵਿਰੋਧ ਅੱਜ ਕੱਲ੍ਹ ਦੇਖਣ ਨੂੰ ਮਿਲ ਰਿਹਾ ਹੈ ਕੀਵੀ ਦੇਸ਼ NewZealand ਦੇ ਵਿੱਚ, ਜਿੱਥੇ ਖੱਬੇ ਪੱਖੀ ਗੁੱਟਾਂ ਦੇ ਵੱਲੋਂ ਲਗਾਤਾਰ NewZealand 'ਚ ਰਹਿਣ ਵਾਲੇ ਪ੍ਰਵਾਸੀਆਂ ਦਾ ਵਿਰੋਧ ਕੀਤਾ ਜਾ ਰਿਹਾ, ਜਿਸ ਵਿੱਚ ਖਾਸ ਤੌਰ ਤੇ ਸਿੱਖ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਸਿੱਖ ਭਾਈਚਾਰਾ ਕਹਿਣ ਦਾ ਕਾਰਨ ਇਹ ਹੈ ਕਿ ਬੀਤੇ ਦਿਨ ਹੀ NewZealand 'ਚ ਸਿੱਖ ਭਾਈਚਾਰੇ ਵੱਲੋਂ ਕੱਢੇ ਜਾ ਰਹੇ ਨਗਰ ਕੀਰਤਨ ਨੂੰ ਰੋਕਣਾ ਅਤੇ ਆਪਣੇ ਵਿਰੋਧ ਪ੍ਰਦਰਸ਼ਨ ਦੌਰਾਨ ਉਹਨਾਂ ਨੂੰ ਅੱਗੇ ਨਾ ਵਧਣ ਦੇਣਾ ਅਜਿਹਾ ਇੱਕ ਵਾਰ ਨਹੀਂ ਸਗੋਂ ਦੋ ਵਾਰ ਹੋ ਚੁੱਕਿਆ। ਦੋਵੇਂ ਸਮੇਂ ਖੱਬੇ ਪੱਖੀ ਗੁੱਟਾਂ ਵੱਲੋਂ ਨਗਰ ਕੀਰਤਨ ਨੂੰ ਅੱਧ ਵਿਚਕਾਰ ਰੋਕ ਕੇ ਹੀ ਆਪਣਾ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। NewZealand ਛੱਡਣ ਦੇ ਨਾਅਰੇ ਲਗਾਏ ਗਏ। ਇੱਥੋਂ ਤੱਕ ਉਹਨਾਂ ਨੂੰ ਇਹ ਕਿਹਾ ਗਿਆ ਕਿ ਜਾਂ ਤਾਂ ਆਪਣੇ ਆਪ ਨੂੰ ਕੀਵੀ ਕਹੋ ਜਾਂ ਫਿਰ NewZealand ਛੱਡ ਦਿਓ। ਅਜਿਹਾ ਵਿਰੋਧ ਸਿਰਫ ਧਾਰਮਿਕ ਸਮਾਗਮਾਂ ਵਿੱਚ ਨਹੀਂ ਸਗੋਂ ਹੁਣ ਨੌਕਰੀਆਂ ਲੈਣ ਸਮੇਂ ਵੀ ਕੀਤਾ ਜਾ ਰਿਹਾ, ਜਿਸ ਦਾ ਤਾਜ਼ਾ ਮਾਮਲਾ ਹਾਲ ਹੀ 'ਚ ਸਾਹਮਣੇ ਆਇਆ, ਜਿੱਥੇ NewZealand ਵਿੱਚ ਪੁਲਿਸ ਭਰਤੀ ਲਈ ਭਾਰਤੀਆਂ ਅਤੇ ਪੰਜਾਬੀਆਂ ਨੂੰ ਦਿੱਤੇ ਗਏ ਸੱਦੇ ਦਾ ਖੱਬੇ ਪੱਖੀਆਂ ਵੱਲੋਂ ਵਿਰੋਧ ਕਰਦਿਆਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਵਿਰੁੱਧ ਇੱਕ ਵੱਡੇ ਪ੍ਰਦਰਸ਼ਨ ਦੀ ਚੇਤਾਵਨੀ ਦਿੰਦਿਆਂ ਕਿਹਾ ਗਿਆ, ਜਾਂ ਤਾਂ ਕੀਵੀ ਬਣੋ ਜਾਂ ਦੇਸ਼ ਛੱਡ ਦਿਓ। NewZealand ਪੁਲਿਸ ਵਿੱਚ ਪੰਜਾਬੀਆਂ ਦੀ ਭਰਤੀ ਵਿਰੁੱਧ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ। ਸਥਾਨਕ ਡੈਸਟਨੀ ਚਰਚ ਦੇ ਬ੍ਰਾਇਨ ਤਮਾਕੀ, ਜੋ ਕਿ ਮਨੀਕਾਓ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਭਰਤੀ ਸੈਮੀਨਾਰ 'ਚ ਸ਼ਾਮਲ ਹੋਏ, NewZealand 'ਚ ਭਾਰਤੀਆਂ ਖਾਸ ਕਰਕੇ ਪੰਜਾਬੀਆਂ ਦੀ ਵੱਧ ਰਹੀ ਗਿਣਤੀ ਵਿਰੁੱਧ ਵਿਰੋਧ ਪ੍ਰਦਰਸ਼ਨ ਦੀ ਚੇਤਾਵਨੀ ਦਿੰਦਿਆਂ ਬ੍ਰਾਇਨ ਤਮਾਕੀ ਅਤੇ ਉਹਨਾਂ ਦੀ ਸੰਸਥਾ ਦਾ ਫਰੀਡਮ ਐਂਡ ਰਾਈਟਸ ਕੋਲੀਏਜ਼ਨ ਦਾ ਕਹਿਣਾ ਹੈ ਕਿ ਉਹ ਆਕਲੈਂਡ ਹਾਰਬਰ ਬ੍ਰਿਜ ਤੇ ਬੇਹਤਾਸ਼ਾ immigration ਵਿਰੁੱਧ ਵਿਰੋਧ ਪ੍ਰਦਰਸ਼ਨ ਕਰਨ ਲਈ ਤਿਆਰ ਨੇ। ਪ੍ਰਦਰਸ਼ਨਕਾਰੀਆਂ ਨੇ ਨਾਅਰਾ ਲਗਾਇਆ, NewZealand ਨੂੰ NewZealand ਰਹਿਣ ਦਿਓ, ਕੀਵੀ ਬਣੋ ਜਾਂ ਫਿਰ ਦੇਸ਼ ਛੱਡ ਦਿਓ। ਹਾਲਾਂਕਿ ਦਾ ਫਰੀਡਮ ਐਂਡ ਰਾਈਟਸ ਕੋਲੀਏਜ਼ਨ ਦੇ ਵਿਰੋਧ ਦੇ ਐਲਾਨ ਤੋਂ ਬਾਅਦ ਪੁਲਿਸ ਅਤੇ ਟਰਾਂਸਪੋਰਟ ਵਿਭਾਗ ਨੇ ਸੁਰੱਖਿਆ ਕਾਰਨਾਂ ਦੇ ਮੱਦੇਨਜ਼ਰ ਪੁਲ ਤੇ ਮਾਰਚ ਦੀ ਇਜਾਜ਼ਤ ਨਹੀਂ ਦਿੱਤੀ।
ਪਰ ਤਮਾਕੀ ਅਤੇ ਉਹਨਾਂ ਦਾ ਸਮਰਥਕ ਵਿਰੋਧ ਪ੍ਰਦਰਸ਼ਨ ਤੇ ਅੜੇ ਰਹੇ। ਖੈਰ, ਪੁਲਿਸ ਅਤੇ ਟਰਾਂਸਪੋਰਟ ਵਿਭਾਗ ਦੀ ਰੋਕ ਤੋਂ ਬਾਅਦ ਫਰੀਡਮ ਐਂਡ ਰਾਈਟਸ ਕੋਲੀਸ਼ਨ ਵੱਲੋਂ ਆਕਲੈਂਡ ਹਾਰਬਰ ਬ੍ਰਿਜ ਦੇ ਵਿਰੋਧ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਦੀ ਰੋਕ ਸੀ। ਪ੍ਰਦਰਸ਼ਨਕਾਰੀ ਫਿਰ ਪੁਲ ਦੇ ਹੇਠਾਂ ਇਕੱਠੇ ਹੋਏ ਅਤੇ ਭਾਰਤੀਆਂ, ਖਾਸ ਕਰਕੇ ਪੰਜਾਬੀਆਂ ਦੇ NewZealand 'ਚ ਵੱਧ ਰਹੇ ਪ੍ਰਵਾਸ ਦਾ ਉਹਨਾਂ ਨੇ ਵਿਰੋਧ ਕੀਤਾ। ਤਾਂ ਵਿਰੋਧ ਪ੍ਰਦਰਸ਼ਨ ਦੌਰਾਨ ਤਮਾਕੀਆਂ ਨੇ ਕੀ ਤਰਕ ਦਿੱਤੇ ਨੇ? ਤਾਂ ਉਹਨਾਂ ਦਾ ਕਹਿਣਾ ਸੀ ਕਿ ਦਿਨ ਦਾ ਸਭ ਤੋਂ ਮਹੱਤਵਪੂਰਨ ਪਲ ਉਹ ਸੀ ਜਦੋਂ ਸਾਨੂੰ ਪੁਲਿਸ ਦੀ ਨਾਕਾਬੰਦੀ ਦਾ ਸਾਹਮਣਾ ਕਰਨਾ ਪਿਆ। ਮੈਂ ਇਹ ਸਪਸ਼ਟ ਕਰ ਦਿੰਦਾ ਕਿ ਫਰੰਟ ਲਾਈਨਾਂ ਤੇ ਪੁਲਿਸ ਸਮੱਸਿਆ ਨਹੀਂ ਹੈ, ਉਹ ਸਿਰਫ ਦਬਾਅ ਅਤੇ ਮੁਸ਼ਕਲ ਹਾਲਾਤਾਂ 'ਚ ਆਪਣਾ ਕੰਮ ਕਰ ਰਹੇ ਨੇ, ਜਦੋਂ ਕਿ ਅਸਲ ਸਮੱਸਿਆ ਸਿਖਰ ਤੇ ਭ੍ਰਿਸ਼ਟ ਲੀਡਰਸ਼ਿਪ ਹੈ। ਅਸੀਂ ਸ਼ਾਂਤੀ ਅਤੇ ਪ੍ਰਾਰਥਨਾ ਦਾ ਰਸਤਾ ਚੁਣਿਆ ਤੇ ਉਸੇ ਤਹਿਤ ਅਸੀਂ ਪ੍ਰਦਰਸ਼ਨ ਕਰਾਂਗੇ। ਪਰ ਹੁਣ ਮਾਮਲੇ ਨੂੰ ਵਿਸਥਾਰ ਨਾਲ ਸਮਝਣ ਤੋਂ ਪਹਿਲਾਂ ਇਹ ਸਮਝਣਾ ਹੋਊਗਾ ਕਿ ਵਿਰੋਧ ਪ੍ਰਦਰਸ਼ਨ ਕਿਉਂ ਸ਼ੁਰੂ ਹੋਏ। ਸਭ ਤੋਂ ਪਹਿਲਾਂ ਨੌਕਰੀਆਂ ਨੂੰ ਲੈ ਕੇ ਵਿਵਾਦ ਕਿਵੇਂ ਸ਼ੁਰੂ ਹੋਇਆ? NewZealand ਪੁਲਿਸ 'ਚ ਘੱਟ ਗਿਣਤੀ ਮੈਂਬਰਾਂ ਦੀ ਭਰਤੀ ਹੋਈ। NewZealand ਦੇ ਮੈਨੁਕਾਓ ਪੁਲਿਸ ਸਟੇਸ਼ਨ 'ਚ ਇੱਕ ਭਾਰਤੀ ਸੈਮੀਨਾਰ ਆਯੋਜਿਤ ਕੀਤਾ ਗਿਆ। NewZealand ਪੁਲਿਸ ਭਾਰਤੀ ਭਾਈਚਾਰੇ ਤੇ ਹੋਰ ਘੱਟ ਗਿਣਤੀਆਂ ਦੇ ਮੈਂਬਰਾਂ ਨੂੰ ਪੁਲਿਸ ਫੋਰਸ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੀ ਹੈ। ਕਾਰਨ ਕੀ ਹੈ ਕਿ ਕਿਉਂਕਿ ਜਿਹੜੇ ਉੱਥੇ ਸੰਬੰਧਿਤ ਭਾਈਚਾਰੇ ਨੇ, ਉਹਨਾਂ ਨਾਲ ਸੰਬੰਧਿਤ ਮਾਮਲਿਆਂ ਨੂੰ ਸੁਖਾਲੇ ਤਰੀਕੇ ਨਾਲ ਨਜਿੱਠਿਆ ਜਾ ਸਕੇ, ਕਿਉਂਕਿ ਸੰਬੰਧਿਤ ਭਾਈਚਾਰੇ ਦੇ ਲੋਕ ਪੁਲਿਸ ਮਹਿਕਮੇ 'ਚ ਹੋਣਗੇ ਤਾਂ ਉਹ ਮੁਸ਼ਕਲਾਂ ਨੂੰ ਆਸਾਨੀ ਨਾਲ ਸਮਝ ਸਕਣਗੇ। ਇਹ ਇੱਕ ਕਾਰਨ ਸੀ। ਇਸ ਸੰਬੰਧੀ ਭਾਰਤੀ NewZealand ਪੁਲਿਸ ਦੁਆਰਾ ਭਰਤੀ ਕੀਤੇ ਗਏ ਦੋ Punjabi ਕਾਂਸਟੇਬਲ ਮਨਪ੍ਰੀਤ ਸਿੰਘ ਰਮਾਣਾ ਤੇ ਕਾਂਸਟੇਬਲ ਗੁਲਾਬ ਸਿੰਘ, ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਤਾਂ ਜੋ ਆਪਣੇ ਲੋਕਾਂ ਨੂੰ ਉਹ ਆਸਾਨ ਸ਼ਬਦਾਂ ਦੇ ਵਿੱਚ ਸਮਝਾ ਸਕਣ ਕਿ ਭਾਈਚਾਰੇ ਲਈ ਇੱਕ ਚੰਗੀ ਖਬਰ ਹੈ, ਜੇਕਰ ਕੋਈ NewZealand ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਹੈ ਤਾਂ ਉਹ ਪੁਲਿਸ ਸਟੇਸ਼ਨ ਵਿੱਚ ਇੱਕ ਸੈਮੀਨਾਰ ਕਰਵਾ ਰਹੇ ਨੇ, ਉੱਥੇ ਆਓ, ਪੁਲਿਸ ਫੋਰਸ 'ਚ ਕਿਵੇਂ ਸ਼ਾਮਲ ਹੋਣਾ ਹੈ, ਭਰਤੀ ਪ੍ਰਕਿਰਿਆ ਕੀ ਹੈ, ਇਹ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਾਂਗੇ। ਤੇ ਸਭ ਤੋਂ ਵੱਡੀ ਗੱਲ, ਇਸ ਭਰਤੀ ਦੇ ਲਈ ਉਮੀਦਵਾਰ ਦਾ ਪੀਆਰ ਹੋਣਾ ਬਿਲਕੁਲ ਵੀ ਜ਼ਰੂਰੀ ਨਹੀਂ ਹੈ। ਤਾਂ ਇਹ ਅਪੀਲ ਆ ਜਿਹੜੀ ਗੁਲਾਬ ਸਿੰਘ ਤੇ ਉਹਨਾਂ ਵੱਲੋਂ, ਰਮਾਣਾ ਉਹਨਾਂ ਵੱਲੋਂ ਕੀਤੀ ਗਈ। ਤਾਂ ਪ੍ਰਦਰਸ਼ਨਕਾਰੀਆਂ ਨੇ ਇਸ ਵੀਡੀਓ ਤੇ ਤਰਕ ਦਿੰਦਿਆਂ ਕਿਹਾ ਕਿ ਪੁਲਿਸ ਵਰਗੀ ਗੁਪਤ ਫੋਰਸ ਦੇ ਵਿੱਚ ਸਿਰਫ NewZealand ਦੇ ਨਾਗਰਿਕ ਹੋਣੇ ਚਾਹੀਦੇ ਨੇ, ਕਿਉਂਕਿ ਫੋਰਸ ਦੇ ਵਿੱਚ ਗੈਰ NewZealand ਵਾਸੀਆਂ ਦੀ ਭਰਤੀ ਕਰਨ ਦੇ ਨਾਲ ਗੁਪਤ ਜਾਣਕਾਰੀ ਦੂਜੇ ਦੇਸ਼ਾਂ ਦੇ ਹੱਥਾਂ 'ਚ ਜਾ ਸਕਦੀ ਹੈ। ਵਿਰੋਧੀਆਂ ਦਾ ਤਰਕ ਹੈ ਕਿ ਪ੍ਰਵਾਸੀਆਂ ਨੂੰ ਪੁਲਿਸ ਫੋਰਸ ਵਿੱਚ ਸ਼ਾਮਲ ਕਰਨਾ ਸਰਕਾਰੀ ਤੰਤਰ ਦੇ ਵਿੱਚ ਵਿਦੇਸ਼ੀ ਏਜੰਡੇ ਦੀ ਘੁਸਪੈਠ ਕਰਨ ਦੇ ਬਰਾਬਰ ਹੈ। ਤਾਂ ਹੁਣ ਗੱਲ ਕਰਦੇ ਹਾਂ ਆਪਾਂ ਤਮਾਕੀ ਗਰੁੱਪ ਦੇ ਵੱਲੋਂ ਕੀਤੇ ਜਾ ਰਹੇ ਵਿਰੋਧ ਪ੍ਰਦਰਸ਼ਨ ਦੇ ਮੁੱਖ ਕਾਰਨ, ਇਹਨਾਂ ਨੂੰ ਕਿਵੇਂ ਸਮਝਿਆ ਜਾ ਸਕਦਾ ਹੈ ਸਰਲ ਤਰੀਕੇ ਦੇ ਨਾਲ ਜਿਹਨਾਂ ਨੂੰ ਆਪਾਂ ਸਮਝੀਏ ਤਾਂ ਸਭ ਤੋਂ ਪਹਿਲਾ ਕਾਰਨ ਇਹ ਹੈ ਕਿ immigration ਤੇ ਵੀਜ਼ਾ ਨਿਯਮਾਂ 'ਚ ਢਿੱਲ। ਪ੍ਰਦਰਸ਼ਨਕਾਰੀਆਂ ਵਿੱਚੋਂ ਬ੍ਰਾਇਨ ਤਮਾਕੀ ਸਮੂਹ ਦਾ ਤਰਕ ਹੈ ਕਿ ਭਾਰਤ ਨਾਲ ਪ੍ਰਸਤਾਵਿਤ FTA ਅਸਲ ਵਿੱਚ ਇੱਕ ਗੁਪਤ ਵੀਜ਼ਾ ਸੌਦਾ ਹੈ। ਇਸ ਦੇ ਤਹਿਤ ਲਗਭਗ 5000 ਭਾਰਤੀ ਪੇਸ਼ੇਵਰ ਅਤੇ ਹਜ਼ਾਰਾਂ ਵਿਦਿਆਰਥੀਆਂ ਨੂੰ NewZealand ਤੱਕ ਆਸਾਨ ਪਹੁੰਚ ਮਿਲੇਗੀ। ਉਹਨਾਂ ਦਾ ਮੰਨਣਾ ਹੈ ਕਿ ਇਸ ਨਾਲ NewZealand ਵਾਸੀਆਂ ਦੇ ਰੁਜ਼ਗਾਰ ਨੂੰ ਖਤਰਾ ਹੋਵੇਗਾ। ਪਹਿਲਾ ਤਾਂ ਇਹ ਹੋ ਗਿਆ। ਦੂਜਾ, ਪੰਜਾਬੀਆਂ ਵੱਲੋਂ ਡੇਅਰੀ ਸੈਕਟਰ ਨੂੰ ਆਪਣੇ ਕਬਜ਼ੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਕਿਉਂ? ਕਿਉਂਕਿ ਪੰਜਾਬੀਆਂ ਨੂੰ ਪਸ਼ੂ ਪਾਲਣ ਵਿੱਚ ਚੰਗੀ ਤਰ੍ਹਾਂ ਮਾਹਿਰਤਾ ਹਾਸਲ ਹੈ। ਬਹੁਤ ਸਾਰੇ ਲੋਕ NewZealand ਦੇ ਡੇਅਰੀ ਸੈਕਟਰ ਦੇ ਵਿੱਚ ਕੰਮ ਕਰਦੇ ਨੇ। ਬ੍ਰਾਇਕ ਤਮਾਕੀ ਗਰੁੱਪ ਦਾ ਤਰਕ ਹੈ ਕਿ NewZealand ਦੀ ਆਰਥਿਕਤਾ ਡੇਅਰੀ ਸੈਕਟਰ ਤੇ ਨਿਰਭਰ ਕਰਦੀ ਹੈ। ਜੇਕਰ ਇਸ ਸੈਕਟਰ ਨੂੰ ਵਿਦੇਸ਼ੀਆਂ ਲਈ ਖੋਲ੍ਹ ਦਿੱਤਾ ਜਾਂਦਾ ਹੈ ਤਾਂ ਹੌਲੀ-ਹੌਲੀ ਆਪਣਾ ਕਬਜ਼ਾ ਕਰ ਲੈਣਗੇ, ਜਾਂ ਕਹਿ ਲਈਏ ਕਿ ਪੰਜਾਬੀ ਜਿਹੜੇ ਪਸ਼ੂ ਪਾਲਣ ਦੇ ਵਿੱਚ ਮਾਹਰ ਨੇ, ਭਾਰਤੀ ਮਾਹਰ ਨੇ, ਤਾਂ ਉਹ ਜੇਕਰ ਸਾਡੇ ਦੇਸ਼ ਦੇ ਵਿੱਚ ਆ ਕੇ ਡੇਅਰੀ ਸੈਕਟਰ ਦੇ ਵਿੱਚ ਕੰਮ ਕਰਦੇ ਆ ਤਾਂ ਇੱਥੋਂ ਹੌਲੀ-ਹੌਲੀ ਇੱਥੋਂ ਦੇ ਪ੍ਰਬੰਧ ਨੂੰ ਸਿੱਖ ਕੇ ਇੱਥੋਂ ਦਾ ਡੇਅਰੀ ਫਾਰਮ ਆ ਜਿਹੜਾ ਆਪਣੇ ਕਬਜ਼ੇ ਹੇਠ ਕਰ ਲੈਣਗੇ, ਯਾਨੀ ਕਿ ਉਹ ਆਪਣਾ ਕਾਰੋਬਾਰ ਸ਼ੁਰੂ ਕਰ ਦੇਣਗੇ। ਪ੍ਰਦਰਸ਼ਨਕਾਰੀਆਂ ਤੇ ਨਿਊਜ਼ੀਲੈਂਡ ਫਸਟ ਪਾਰਟੀ ਦਾ ਕਹਿਣਾ ਹੈ ਕਿ ਭਾਰਤ ਨੇ ਇਸ ਸਮਝੌਤੇ ਦੇ ਵਿੱਚ, ਯਾਨੀ ਕਿ FTA ਦੇ ਵਿੱਚ NewZealand ਦੇ ਦੁੱਧ ਅਤੇ ਮੱਖਣ ਨੂੰ ਸ਼ਾਮਲ ਨਹੀਂ ਕੀਤਾ। ਜੇਕਰ NewZealand ਦੇ ਕਿਸਾਨਾਂ ਨੂੰ ਭਾਰਤੀ ਬਾਜ਼ਾਰ ਵਿੱਚ ਜਗ੍ਹਾ ਨਹੀਂ ਮਿਲ ਰਹੀ ਤਾਂ NewZealand ਆਪਣੇ ਬਾਜ਼ਾਰ ਕਿਉਂ ਖੋਲ੍ਹ ਰਿਹਾ ਉਹਨਾਂ ਵਾਸਤੇ? ਤਾਂ ਇਹ ਤਰਕ ਬੜਾ ਗੰਭੀਰਤਾ ਨਾਲ ਦਿੱਤਾ ਗਿਆ। ਉਸ ਤੋਂ ਬਾਅਦ ਤੀਸਰੇ ਤਰਕ ਦੀ ਜੇਕਰ ਗੱਲ ਕੀਤੀ ਜਾਵੇ, ਭਾਰਤੀ ਘਰ ਖਰੀਦਣੇ ਨੇ, ਜਿਸ ਕਾਰਨ ਕੀਮਤਾਂ ਵੱਧ ਰਹੀਆਂ ਨੇ। NewZealand ਇਸ ਸਮੇਂ ਘਰਾਂ ਦੀਆਂ ਘਾਟਾਂ ਅਤੇ ਵੱਧਦੀਆਂ ਕੀਮਤਾਂ ਨਾਲ ਜੂਝ ਰਿਹਾ ਹੈ। ਸਥਾਨਕ ਲੋਕਾਂ ਦਾ ਦਾਅਵਾ ਹੈ ਕਿ ਵੱਡੀ ਗਿਣਤੀ 'ਚ ਭਾਰਤੀ ਇੱਥੇ ਘਰ ਖਰੀਦਦੇ ਨੇ, ਜਿਸ ਕਾਰਨ ਘਰਾਂ ਦੀਆਂ ਕੀਮਤਾਂ 'ਚ ਤੇਜ਼ੀ ਨਾਲ ਵਾਧਾ ਹੋ ਰਿਹਾ ਹੈ। ਇਹ ਵੱਧਦੀਆਂ ਕੀਮਤਾਂ ਔਸਤ ਕੀਵੀਆਂ ਦੇ ਲਈ ਘਰ ਖਰੀਦਣਾ ਮੁਸ਼ਕਲ ਬਣਾ ਰਹੀਆਂ ਨੇ। ਇਸ ਨਾਲ ਸੜਕਾਂ ਅਤੇ ਹਸਪਤਾਲਾਂ ਤੇ ਵੀ ਭੀੜ ਵੱਧ ਨਜ਼ਰ ਆ ਰਹੀ ਹੈ। ਚੌਥਾ ਤਰਕ, ਕੀਵੀ NewZealand ਦੇ ਸੱਭਿਆਚਾਰ ਨੂੰ ਖਤਰਾ ਮੰਨ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ NewZealand ਵਿੱਚ ਬਹੁਤ ਸੱਭਿਆਚਾਰਕੀ ਸਥਿਤੀ ਪੈਦਾ ਹੋ ਗਈ ਹੈ। ਇਸ ਨਾਲ NewZealand ਦੇ ਸੱਭਿਆਚਾਰ ਦੇ ਲਈ ਖਤਰਾ ਪੈਦਾ ਹੁੰਦਾ ਨਜ਼ਰ ਆ ਰਿਹਾ। ਬਾਹਰੀ ਲੋਕੀ ਕੀਵੀਆਂ ਦੀ ਅਸਲ ਪਛਾਣ ਨੂੰ ਤਬਾਹ ਕਰ ਰਹੇ ਨੇ। ਇੱਥੇ ਅੱਜ ਗੁਰਦੁਆਰੇ, ਮੰਦਿਰ ਅਤੇ ਮਸਜਿਦਾਂ ਬਣਾਈਆਂ ਗਈਆਂ ਨੇ, ਸੜਕਾਂ ਤੇ ਧਾਰਮਿਕ ਜਲੂਸ ਕੱਢੇ ਜਾ ਰਹੇ ਨੇ, ਜਿਵੇਂ ਕਿ ਅਸੀਂ ਬੀਤੇ ਦਿਨੀ ਦੇਖਿਆ ਵੀ ਸੀ ਕਿ ਇਹੀ ਜਿਹੜਾ ਬ੍ਰਾਇਨ ਤਮਾਕੀ ਦਾ ਗਰੁੱਪ ਹੈ ਜਿਹੜਾ ਉਸ ਦੇ ਵੱਲੋਂ ਲਹਿੰਦੇ ਸਾਲ ਤੇ ਚੜ੍ਹਦੇ ਸਾਲ ਦੇ ਵਿੱਚ ਜਿਹੜਾ ਹੈ ਨਗਰ ਕੀਰਤਨ ਦਰਮਿਆਨ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਨਗਰ ਕੀਰਤਨ ਨੂੰ ਜਿਹੜਾ ਅੱਗੇ ਵਧਣ ਤੋਂ ਰੋਕਿਆ ਗਿਆ। ਤਾਂ ਇਹ ਤਰਕ ਜਿਹੜਾ ਕਿਤੇ ਨਾ ਕਿਤੇ ਉੱਧਰ ਜੁੜਦਾ ਹੋਇਆ ਨਜ਼ਰ ਜ਼ਰੂਰ ਆ ਰਿਹਾ ਹੈ ਕਿ ਸਾਡੇ ਦੇਸ਼ ਦੇ ਵਿੱਚ ਇਹਨਾਂ ਦੇ ਵੱਲੋਂ ਧਾਰਮਿਕ ਜਲੂਸ ਯਾਨੀ ਕਿ ਨਗਰ ਕੀਰਤਨ ਜਾਂ ਹੋਰ ਜਿਹੜੀਆਂ ਧਾਰਮਿਕ ਯਾਤਰਾਵਾਂ ਕੱਢੀਆਂ ਜਾਂਦੀਆਂ ਨੇ, ਉਹ ਸਾਡੇ ਸੱਭਿਆਚਾਰ ਦੇ ਲਈ ਖਤਰਾ ਪੈਦਾ ਹੋ ਰਹੀਆਂ ਨੇ। ਇਹ ਸੀ ਚੌਥਾ ਤਰਕ। ਹੁਣ ਪੰਜਵਾਂ ਤਰਕ ਕੀ ਕਹਿੰਦੇ ਨੇ, ਉਹ ਨੌਕਰੀਆਂ ਨੂੰ ਲੈ ਕੇ ਗੱਲ ਕਹਿੰਦੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਨੌਕਰੀਆਂ ਦੀ ਧਮਕੀ ਦੇ ਕੇ ਸਥਾਨਕ ਲੋਕਾਂ ਨੂੰ ਭੜਕਾਉਣ ਦਾ ਜਿਹੜਾ ਖੱਬੇ ਪੱਖੀ ਗੁੱਟਾਂ ਦੇ ਵੱਲੋਂ ਕੀਤਾ ਜਾ ਰਿਹਾ। NewZealand ਦੇ ਖੱਬੇ ਪੱਖੀ ਲੋਕ ਇਹ ਕਹਿ ਰਹੇ ਨੇ ਕਿ ਸਥਾਨਕ ਲੋਕਾਂ ਨੂੰ ਭੜਕਾ ਰਹੇ ਹਨ, ਬਾਹਰੀ ਲੋਕ NewZealand ਦੀ ਆਰਥਿਕ ਮੰਦੀ ਲਈ ਖਤਰਾ ਬਣ ਰਹੇ ਨੇ। ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬਾਹਰੀ ਲੋਕ NewZealand ਦੀ ਆਰਥਿਕ ਖੁਸ਼ਹਾਲੀ ਲਈ ਖਤਰਾ ਨੇ।
ਭਾਰਤੀ ਪੇਸ਼ੇਵਰ ਹਰ ਜਗ੍ਹਾ ਕੰਮ ਕਰਦੇ ਨਜ਼ਰ ਆ ਰਹੇ ਨੇ। ਬਾਹਰੀ ਲੋਕਾਂ ਨੂੰ ਨੌਕਰੀ ਤੇ ਰੱਖਣ ਦੀ ਬਜਾਏ ਸਰਕਾਰ ਨੂੰ ਆਪਣੇ ਨਾਗਰਿਕਾਂ ਨੂੰ ਸਿਖਲਾਈ ਦੇਣੀ ਚਾਹੀਦੀ ਹੈ ਅਤੇ ਨੌਕਰੀ ਵੀ ਉਹਨਾਂ ਨੂੰ ਇਹ ਦੇਣੀ ਚਾਹੀਦੀ ਹੈ। ਤਾਂ ਇੱਥੇ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਜਿਹੜੇ ਸਾਡੇ ਪ੍ਰਵਾਸੀ, ਭਾਵੇਂ ਉਹ ਭਾਰਤੀ ਨੇ, Punjabi ਨੇ ਜਾਂ ਦੇਸ਼ ਦੇ ਦੁਨੀਆ ਦੇ ਕਿਸੇ ਵੀ ਕੋਨੇ ਚੋਂ NewZealand ਰੁਜ਼ਗਾਰ ਦੇ ਲਈ ਗਏ ਨੇ, ਉਹ ਜੇਕਰ ਨੌਕਰੀਆਂ ਤੇ ਜਾਂਦੇ ਆ ਤਾਂ NewZealand ਵਾਸੀਆਂ ਲਈ ਉਹ ਨੌਕਰੀ ਦਾ ਖਤਰਾ ਬਣਦੇ ਆ, ਕਿਉਂਕਿ ਆਮ ਲੋਕਾਂ ਨੂੰ ਨੌਕਰੀ ਨਹੀਂ ਮਿਲਦੀ, ਪ੍ਰਵਾਸੀਆਂ ਨੂੰ ਮਿਲ ਜਾਂਦੀ ਆ। ਇਹ ਵੀ ਇੱਕ ਵੱਡਾ ਤਰਕ ਉਹਨਾਂ ਵੱਲੋਂ ਦਿੱਤਾ ਜਾ ਰਿਹਾ। ਤੇ ਛੇਵੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ NewZealand ਦੇ ਵਿੱਚ FTA ਦਾ ਵਿਰੋਧ ਹੋ ਰਿਹਾ। NewZealand ਅਤੇ ਭਾਰਤ ਸਰਕਾਰ ਵਿਚਕਾਰ ਹੋਏ ਮੁਕਤ ਵਪਾਰ ਸਮਝੌਤੇ ਦਾ ਵਿਰੋਧ ਸ਼ੁਰੂ ਹੋ ਗਿਆ। NewZealand FTA ਅਤੇ ਭਾਰਤੀ ਸੱਜੇ ਪੱਖੀ ਵੀ ਇਸ ਦਾ ਵਿਰੋਧ ਕਰ ਰਹੇ ਨੇ। ਇਹ ਵਿਰੋਧ ਪ੍ਰਵਾਸੀਆਂ, ਖਾਸ ਕਰਕੇ ਭਾਰਤੀਆਂ ਦੀ ਵੱਧ ਰਹੀ ਗਿਣਤੀ ਦੇ ਕਾਰਨ ਹੋ ਰਿਹਾ। ਪ੍ਰਦਰਸ਼ਨ ਦੌਰਾਨ ਕੀਵੀ ਜੀਵਨ ਸ਼ੈਲੀ ਅਪਣਾਉਣ ਜਾਂ ਦੇਸ਼ ਛੱਡਣ ਦੀ ਮੰਗ ਵੀ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਖੈਰ, ਵਿਦੇਸ਼ਾਂ ਵਿੱਚ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਜਦੋਂ ਪੰਜਾਬੀਆਂ ਨੂੰ ਜਾਂ ਪ੍ਰਵਾਸੀਆਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੋਵੇ। ਇੱਥੋਂ ਤੱਕ ਕਿ ਕਈ ਵਾਰ ਇਹ ਵਿਰੋਧ ਜਾਨਲੇਵਾ ਹਮਲੇ ਅਤੇ ਨਸਲੀ ਟਿੱਪਣੀਆਂ ਤੱਕ ਵੀ ਪਹੁੰਚਿਆ ਹੈ। ਪਰ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਅਨੇਕਾਂ ਔਕੜਾਂ ਤੋਂ ਬਾਅਦ ਵੀ ਪੰਜਾਬੀਆਂ ਨੇ ਆਪਣੇ ਬਲਬੂਤੇ ਤੇ ਮਿਹਨਤ ਦੇ ਸਦਕਾ ਆਪਣੀ ਕਰਮ ਭੂਮੀ ਦੇ ਵਿਕਾਸ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਜਿਵੇਂ ਉਹ ਕਹਿੰਦੇ ਆ ਕਿ ਜਿਹੜੇ ਦੇਸ਼ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ, ਇਹਨਾਂ ਬੋਲਾਂ ਤੇ ਹੀ ਪ੍ਰਵਾਸੀ Punjabi ਆਪਣਾ ਕੰਮ ਕਰਦੇ ਨਜ਼ਰ ਆਉਂਦੇ ਨੇ। ਤਾਂ ਦੇਖਣਾ ਹੁਣ ਇਹ ਵੀ ਹੋਊਗਾ ਕਿ NewZealand ਦੇ ਵਿੱਚ ਖੱਬੇ ਪੱਖੀਆਂ ਵੱਲੋਂ ਪ੍ਰਵਾਸੀਆਂ ਵਿਰੁੱਧ ਸ਼ੁਰੂ ਕੀਤੇ ਗਏ ਇਸ ਪ੍ਰਦਰਸ਼ਨ ਨੂੰ ਪ੍ਰਸ਼ਾਸਨ ਕਿਵੇਂ ਠੱਲ ਪਾਉਂਦਾ ਹੈ ਜਾਂ ਫਿਰ ਵਿਰੋਧ ਆਉਣ ਵਾਲੇ ਦਿਨਾਂ 'ਚ ਹੋਰ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਤਾਂ ਸਾਡੀ ਇਹ ਖਾਸ ਰਿਪੋਰਟ ਸੀ NewZealand ਦੇ ਵਿੱਚ ਚੱਲ ਰਹੇ ਪ੍ਰਵਾਸੀਆਂ ਦੇ ਵਿਰੁੱਧ ਪ੍ਰਦਰਸ਼ਨ ਦੀ। ਇਸ ਦੇ ਜ਼ਰੀਏ ਇਹ ਵੀ ਸਮਝਿਆ ਗਿਆ ਹੈ ਕਿ ਕਿਹੜੇ ਤਰਕ ਨੇ ਜਿਹੜੇ ਉਹ ਵਿਰੋਧੀ ਧਿਰਾਂ ਦੇ ਵੱਲੋਂ ਕੀਤੇ ਜਾ ਰਹੇ, ਜਿਹੜੇ ਪ੍ਰਦਰਸ਼ਨ ਕਰ ਰਹੇ ਨੇ। ਤਕਰੀਬਨ 6 ਤਰਕ ਨੇ, ਜਿਨ੍ਹਾਂ ਵਿੱਚ ਉਹਨਾਂ ਨੇ ਨੌਕਰੀਆਂ ਦੀ ਗੱਲ ਵੀ ਕੀਤੀ ਹੈ, ਸੱਭਿਆਚਾਰ ਦੀ ਗੱਲ ਕੀਤੀ ਹੈ, ਵਪਾਰਕ ਸਮਝੌਤਿਆਂ ਦੀ ਗੱਲ ਕੀਤੀ ਹੈ, ਡੇਅਰੀ ਫਾਰਮਿੰਗ ਦੀ ਗੱਲ ਕੀਤੀ ਹੈ ਕਿ ਇਹ ਲੋਕ ਸਾਡੇ ਦੇਸ਼ ਦੇ ਵਿੱਚ ਆ ਕੇ ਸਾਡੀ ਚੀਜ਼ਾਂ ਲਈ ਖਤਰਾ ਬਣ ਰਹੇ ਨੇ। ਪਰ ਪ੍ਰਵਾਸੀ ਸਿਰਫ ਉੱਥੇ ਆਪਣੇ ਰੁਜ਼ਗਾਰ ਦੇ ਲਈ ਜਾ ਰਹੇ ਨੇ, ਪ੍ਰਵਾਸੀ ਆਪਣੇ ਧਰਮ ਨੂੰ ਨਾਲ ਲੈ ਕੇ ਚੱਲ ਰਹੇ ਨੇ, ਆਪਣੇ ਪਰਿਵਾਰ ਨੂੰ, ਆਪਣੀ ਮਿਹਨਤ ਨੂੰ ਨਾਲ ਲੈ ਕੇ ਚੱਲਦੇ ਨੇ, ਤਾਂ ਹੀ ਉਹ ਵਿਦੇਸ਼ਾਂ ਦੇ ਵਿੱਚ ਆਪਣੀ ਮਿਹਨਤ ਦਾ ਮੁੱਲ ਪਾਉਂਦੇ ਨਜ਼ਰ ਵੀ ਆਉਂਦੇ ਨੇ ਤੇ ਉੱਥੇ ਦੇ ਦੇਸ਼ਾਂ ਨੂੰ ਤਰੱਕੀ ਦੇ ਵੱਲ, ਰਾਹ ਦੇ ਵੱਲ ਲੈ ਕੇ ਜਾਣ ਲਈ ਮੋਢੇ ਨਾਲ ਮੋਢਾ ਜੋੜਦੇ ਨਜ਼ਰ ਵੀ ਆਉਂਦੇ ਨੇ। ਤਾਂ ਪੱਖ ਭਾਵੇਂ ਦੋਵੇਂ ਸਾਹਮਣੇ ਨੇ, ਇੱਕ ਪਾਸੇ ਲੋਕ ਰੁਜ਼ਗਾਰ ਦੇ ਲਈ ਪਹੁੰਚੇ ਪਰ ਦੂਜੇ ਪਾਸੇ ਉੱਥੋਂ ਦੇ ਲੋਕਾਂ ਦਾ ਵਿਰੋਧ ਵੀ ਜਿਹੜਾ ਉਹ ਸਾਹਮਣੇ ਆ ਰਿਹਾ। ਪਰ ਅਖੀਰ ਤੇ ਗੱਲ ਇਹੀ ਹੈ ਕਿ ਹੁਣ ਉੱਥੇ ਦੀ ਸਰਕਾਰ, ਉੱਥੇ ਦਾ ਪ੍ਰਸ਼ਾਸਨ ਇਹਨਾਂ ਮਾਮਲਿਆਂ ਨੂੰ ਕਿਵੇਂ ਨਜਿੱਠਦਾ ਹੈ। ਤਾਂ ਇਹ ਸਾਡੀ ਖਾਸ ਰਿਪੋਰਟ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਦੇ ਜ਼ਰੀਏ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। Hamdard tv ਨੂੰ Subscribe ਕਰ ਲਿਓ। ਸਹੀ ਤੇ ਸਟੀਕ ਖਬਰਾਂ ਦੇ ਲਈ ਤੁਹਾਨੂੰ ਮਿਲਦੇ ਰਹਾਂਗੇ।